Canada 'ਚ ਜਾਣਾ ਵੀ ਔਖਾ ਲੱਗ ਰਿਹਾ ਕਈਆਂ ਨੂੰ, ਤੇ ਕਈਆਂ ਨੂੰ ਇਹ ਲੱਗਦਾ ਕਿ ਚਲੇ ਜਾਵਾਂਗੇ ਤਾਂ ਸ਼ਾਇਦ ਪੀਆਰ ਨਾ ਮਿਲੇ।
3,60,000 ਬੱਚਿਆਂ ਨੂੰ ਵੀਜ਼ਾ ਮਿਲੂਗਾ।
ਪੂਰੇ ਸਾਲ ਦੇ ਵਿੱਚ?
ਹਾਂ, ਪੂਰੇ ਸਾਲ ਦੇ ਵਿੱਚ। ਉਹ ਕੈਪਿੰਗ ਹੋ ਗਈ ਹੈ। ਕੈਪਿੰਗ ਦੋ ਚੀਜ਼ਾਂ ਤੇ ਲੱਗੀ। ਇੱਕ ਤਾਂ ਕੈਪਿੰਗ ਲੱਗੀ ਕਿ ਇੰਨੇ ਨੰਬਰ ਆਫ ਸਟੂਡੈਂਟਸ ਤੋਂ ਉੱਤੇ ਵੀਜ਼ਾ ਨਹੀਂ ਦਿੱਤਾ ਜਾਊਗਾ। ਸੋ 6 ਲੱਖ ਦੇ ਕਰੀਬ ਸਟੂਡੈਂਟਸ ਦਾ ਸਟੱਡੀ ਵੀਜ਼ਾ ਰਿਜੈਕਟ ਹੋਏਗਾ। ਦੂਸਰੀ ਕੈਪਿੰਗ ਕਾਲਜ ਦੇ ਨੰਬਰ ਆਫ ਸਟੂਡੈਂਟਸ ਤੇ ਹੋ ਗਈ।
ਰੀਸੈਂਟਲੀ ਜੋ ਖਬਰਾਂ ਆਉਂਦੀਆਂ, ਉਹਦੇ ਵਿੱਚ ਇਹ ਕਿ ਰੂਲਸ ਬਹੁਤ ਚੇਂਜ ਹੋਏ ਆ।
ਪਹਿਲਾ ਜਿਹੜਾ ਚੇਂਜ ਆਇਆ, ਉਹ ਆਇਆ 1 ਜਨਵਰੀ 2024। ਪਹਿਲੀ ਜਨਵਰੀ ਨੂੰ ਨਵੇਂ ਸਾਲ ਦਾ ਗਿਫਟ ਮਿਲਿਆ ਸੀਗਾ, that was GIC double ਹੋ ਗਈ। The financial burden on the students and on the parents. ਸਾਡੇ ਮਤਲਬ ਨੀਅਰ ਅਬਾਊਟ 13 ਲੱਖ GIC ਹੋ ਗਈ, ਹੁਣ 12 11 12 ਲੱਖ ਫੀਸ ਵੀ ਜਾਣੀ ਹੈ। ਇਹਦਾ ਮਤਲਬ 25 26 ਲੱਖ ਰੁਪਏ ਦਾ ਇਕੱਠਾ ਹੋ ਗਿਆ, ਜਿਹੜਾ ਕਿ ਪਹਿਲਾਂ 16 17 18 ਲੱਖ ਹੁੰਦਾ ਸੀ। ਠੀਕ ਹੈ, ਪਹਿਲਾਂ ਮਿਲਦਾ ਸੀ 35,000 ਰੁਪਇਆ ਹਰ ਮਹੀਨੇ, ਹੁਣ ਮਿਲਦਾ ਅਪਰੋਕਸੀਮੇਟਲੀ 85,000, ਪੌਣੇ 1 ਲੱਖ ਰੁਪਇਆ।
ਠੀਕ ਹੈ।
ਤੇ ਜਿਹੜੇ ਬੱਚੇ ਦਾ ਵੀਜ਼ਾ ਲੱਗਣ ਦੇ ਬਾਅਦ ਜਦੋਂ ਤੁਸੀਂ ਬੱਚੇ ਨੂੰ 4-5 ਹਜ਼ਾਰ ਡਾਲਰ ਦੇ ਕੇ ਭੇਜਦੇ ਸੀਗੇ ਉਹਦੇ ਖਰਚੇ ਵਾਸਤੇ, ਪਹਿਲੇ ਮਹੀਨੇ 2 ਮਹੀਨੇ ਵਾਸਤੇ ਲੈਪਟਾਪ ਲੈਣਾ ਹੈ, ਫਲਾਣਾ ਢਮਕਾਣਾ, ਹੁਣ ਉਹ ਬੱਚੇ ਨੂੰ ਉੱਥੇ ਮਿਲ ਰਿਹਾ ਹੈਗਾ, ਤੁਸੀਂ ਨਾ ਦੇ ਕੇ ਭੇਜੋ।
ਜੀ ਜੀ ਹੁਣ ਇਹ ਨਹੀਂ ਹੋ ਸਕਦਾ ਕਿ ਤੁਸੀਂ 12ਵੀਂ ਕੀਤੀ ਤੇ Canada ਦਾ ਵੀਜ਼ਾ ਲਿਆ ਤੇ ਤੁਸੀਂ ਕਿਹਾ ਕਿ ਮੇਰੀ ਵਾਈਫ ਜਾਂ ਮੇਰਾ ਹਸਬੰਡ ਮੇਰੇ ਨਾਲ ਜਾਊ।
ਇਹ ਬੱਚੇ ਸਪਾਊਸ ਵਰਕ ਪਰਮਿਟ ਤੇ ਜਾਂਦੇ ਸੀਗੇ, ਜਿਹੜੀ ਮੇਨ ਮਾਰਕੀਟ ਹੈਗੀ ਹੈ Punjab 'ਚ, ਉਹ ਹੁਣ ਸਿਰਫ ਪਲੱਸ 2 ਬੇਸਿਸ ਤੇ ਨਹੀਂ ਜਾ ਸਕਦੇ, ਮਾਸਟਰ ਬੇਸਿਸ ਤੇ ਜਾ ਸਕਦੇ ਨੇ। ਤੇ ਰੌਲਾ ਕੀ ਪਿਆ ਜੀ? 12ਵੀਂ ਵਾਲਿਆਂ ਦੇ ਵੀਜ਼ੇ ਬੰਦ ਹੋ ਗਏ। ਪਹਿਲਾਂ ਪ੍ਰੋਬਲਮ ਕਿਉਂ ਆਈ? ਹਾਊਸਿੰਗ ਕ੍ਰਾਈਸਿਸ ਕਿਉਂ ਆਈ ਜਾਂ ਸ਼ਾਰਟੇਜ ਕਿਉਂ ਆਈ ਜਾਂ ਜੌਬਸ ਦੀ ਕਿਉਂ ਆਈ? ਕਿਉਂਕਿ ਸਾਰੀ ਦੁਨੀਆ was going at one place only, GTA, Brampton, Surrey. ਹੁਣ ਕੈਪਿੰਗ ਹੋ ਗਈ ਹੈਗੀ ਹੈ ਕਿ ਇਸ ਕਾਲਜ 'ਚ ਇੰਨੇ ਹੀ ਨੰਬਰ ਆਫ ਸਟੂਡੈਂਟ ਜਾ ਸਕਦੇ ਹਨ, ਹੁਣ ਅਗਲੇ 'ਚ ਜਾਓ। ਹੁਣ ਜਦੋਂ ਤੁਸੀਂ ਸਾਰੇ Canada 'ਚ ਜਾਓਗੇ, ਤੁਸੀਂ ਵੰਡ ਜਾਓਗੇ, ਠੀਕ ਹੈ, so it means housing crisis ਖਤਮ ਹੋ ਗਏ, ਜੌਬ ਓਪਰਚੁਨਿਟੀਜ਼ ਓਪਨ ਹੋ ਜਾਣਗੀਆਂ ਸਭ ਜਗ੍ਹਾ। ਕਿ 15 ਮਈ ਦੇ ਬਾਅਦ ਜਿਹੜੇ ਪਬਲਿਕ ਇੰਸਟੀਟਿਊਸ਼ਨ ਦੇ ਪ੍ਰਾਈਵੇਟ ਕੈਂਪਸਸ ਸੀਗੇ ਬਰੈਂਪਟਨ ਔਰ GTA area 'ਚ, ਉਹਨਾਂ 'ਚ ਹੁਣ ਵਰਕ ਵੀਜ਼ਾ ਨਹੀਂ ਮਿਲੂਗਾ। ਤਾਂ it means the student has to go to the main campus and the main government colleges.